ਜ਼ੀਰਾ ਹਲਕੇ ਤੋਂ ਕਾਂਗਰਸ ਦੇ ਸਾਬਕਾ ਵਿਧਾਇਕ ਤੇ ਜ਼ਿਲ੍ਹਾ ਪ੍ਰਧਾਨ ਕੁਲਬੀਰ ਜ਼ੀਰਾ ਤੇ ਕਾਤਲਨਾਮਾ ਹਮਲਾ ਹੋਇਆ। ਹਮਲਾਵਰਾਂ ਨੇ ਕੁਲਬੀਰ ਜ਼ੀਰਾ ਦੀ ਕਾਰ ਤੇ 6 ਦੇ ਕਰੀਬ ਰਾਊਂਡ ਫਾਇਰਿੰਗ ਕੀਤੀ ਹੈ। ਇਹ ਘਟਨਾ ਫਿਰੋਜ਼ਪੁਰ ਜ਼ੀਰਾ ਰੋਡ ਤੇ ਪਿੰਡ ਸ਼ੇਰਖਾਂ ਨੇੜੇ ਵਾਪਰੀ ਹੈ। ਦੱਸ ਦਈਏ ਕਿ ਕੁਲਬੀਰ ਸਿੰਘ ਜ਼ੀਰਾ ਆਪਣੀ ਕਾਰ 'ਚ ਸਵਾਰ ਹੋ ਕੇ ਕਿਸੇ ਕੰਮ ਲਈ ਜਾ ਰਹੇ ਸਨ। ਇਸ ਦੌਰਾਨ ਇੱਕ ਕਰੇਟਾ ਕਾਰ 'ਚ ਸਵਾਰ ਹਮਲਾਵਰਾਂ ਨੇ ਉਹਨਾਂ ਦਾ ਪਿੱਛਾ ਕਰਨਾ ਸ਼ੁਰੂ ਕਰ ਦਿੱਤਾ ਤੇ ਸ਼ੇਰਖਾਂ ਪਿੰਡ ਨੇੜੇ ਉਹਨਾਂ ਦੀ ਕਾਰ ਤੇ ਅੰਨ੍ਹੇਵਾਹ ਗੋਲੀਆਂ ਚਲਾ ਦਿੱਤੀਆਂ। ਹਾਲਾਂਕਿ ਇਸ ਵਾਰਦਾਤ 'ਚ ਕੁਲਬੀਰ ਜ਼ੀਰਾ ਵਾਲ-ਵਾਲ ਬਚ ਗਏ ਤੇ ਵਾਰਦਾਤ ਉਪਰੰਤ ਹਮਲਾਵਰ ਤੇਜ਼ੀ ਨਾਲ ਫਰਾਰ ਹੋ ਗਏ। ਕੁਲਬੀਰ ਜ਼ੀਰਾ ਦੀ ਗੱਡੀ ਦਾ ਪਿੱਛਾ ਕਰ ਰਹੀ ਕਰੇਟਾ ਸੀਸੀਟੀਵੀ ਦੇ ਵਿੱਚ ਸਾਹਮਣੇ ਆਈ ਹੈ। ਫਿਲਹਾਲ ਹਮਲਾਵਰਾਂ ਬਾਰੇ ਕੋਈ ਜਾਣਕਾਰੀ ਨਹੀਂ ਮਿਲ ਸਕੀ ਹੈ। ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ। ਪੁਲਿਸ ਦਾ ਕਹਿਣਾ ਹੈ ਕਿ ਉਹਨਾਂ ਨੂੰ ਸ਼ਿਕਾਇਤ ਮਿਲ ਗਈ ਹੈ ਤੇ ਉਹ ਅਗਲੇਰੀ ਜਾਂਚ ਉਹਨਾਂ ਨੇ ਸ਼ੁਰੂ ਕਰ ਦਿੱਤੀ ਹੈ।
ਗੱਲ ਇਹ ਹੈ ਕਿ ਮੈਂ ਰਾਤੀ ਫਿਰੋਜ਼ਪੁਰ ਤੋਂ ਆ ਰਿਹਾ ਸੀ ਕਿਸੇ ਦੇ ਘਰ ਤੋਂ। ਜਦੋਂ ਮੈਂ ਆ ਰਿਹਾ ਸੀਗਾ ਤੇ ਮੈਨੂੰ ਸ਼ੇਰਖਾਂ ਤੋਂ ਪਿੱਛੇ ਜਿਹੜਾ ਰਿਲਾਇੰਸ ਦਾ ਪੰਪ ਆ, ਉੱਥੇ ਮੇਰੇ ਡਰਾਈਵਰ ਗੁਰਦੇਵ ਸਿੰਘ ਨੇ ਕਿਹਾ ਕਿ ਆਪਣੀ ਗੱਡੀ ਕੋਈ ਜਿਹੜਾ ਕਿ ਆਪਣੇ ਪਿੱਛੇ ਕੋਈ ਪਿੱਛਾ ਕਰ ਰਹੀ ਹੈ, ਕਿ ਮੈਂ ਉਹਨੂੰ ਇੰਡੀਕੇਟਰ ਵੀ ਦਿੱਤਾ, ਰਸਤਾ ਵੀ ਦਿੱਤਾ, ਕੋਈ ਅੱਗੇ ਨਹੀਂ ਕੱਢ ਰਿਹਾ ਤੇ ਬਰਾਬਰ ਕਰ ਰਿਹਾ। ਤਾਂ ਅਸੀਂ ਅੱਗੇ ਸ਼ੇਰਖਾਂ ਕੋਲ ਆਣ ਕੇ ਜਦੋਂ ਸਟਰੀਟ ਲਾਈਟ ਲੱਗੀਆਂ ਨੇ, ਅਸੀਂ ਉੱਥੇ ਗੱਡੀ ਰੋਕੀ ਹੈ, ਉਹਨੇ ਪਿੱਛੇ ਰੋਕ ਲਈ ਹੈ। ਤਾਂ ਮੈਨੂੰ ਕਹਿੰਦਾ ਗੱਡੀ ਆਪਣੇ ਪਿੱਛੇ ਰੋਕੀ ਹੈ। ਤਾਂ ਮੈਂ ਉਹਨਾਂ ਨੂੰ ਆਖਿਆ ਕਿ ਗੱਡੀ ਆਪਾਂ ਤੋਰ ਲਈਏ ਕਿ ਪਤਾ ਨਹੀਂ ਕੌਣ ਆ ਤੇ ਕੌਣ ਨਹੀਂ। ਅਸੀਂ ਗੱਡੀ ਉੱਥੋਂ ਖਿੱਚਤੀ ਆ, ਉਹਨਾਂ ਵੀ ਸਾਡੇ ਮਗਰ ਲਾਤੀ ਆ। ਉਦੋਂ ਅੱਗੇ ਜਿਹੜਾ ਹੈ ਕਿ ਟਰੱਕ ਸੀਗਾ ਇੱਕ, ਅਸੀਂ ਉਹ ਟਰੱਕ ਕ੍ਰਾਸ ਕੀਤਾ, ਉਹ ਵੀ ਸਾਡੇ ਮਗਰ ਕ੍ਰਾਸ ਕਰ ਗਏ ਆ। ਉਹ ਟਰੱਕ ਕ੍ਰਾਸ ਕਰਦੇ ਆ ਸਾਡਾ ਤਾਂ ਉਹਨਾਂ ਦੀ ਗੱਡੀ ਦਾ ਵਿੱਥ ਪੈ ਗਈ ਆ। ਜਦੋਂ ਵਿੱਥ ਪੈ ਗਈ, ਉਸ ਤੋਂ ਬਾਅਦ ਦੇ ਵਿੱਚ ਉਹਨਾਂ ਨੇ ਪਹਿਲਾਂ 2 ਫਾਇਰ ਕੀਤੇ, ਫਿਰ 4 ਕੀਤੇ, ਟੋਟਲ 6 ਫਾਇਰ ਜਿਹੜੇ ਉਹ ਕੀਤੇ ਆ। ਫਿਰ ਮੈਂ ਪੁਲਿਸ ਦੇ ਧਿਆਨ ਦੇ ਵਿੱਚ ਲਿਆਂਦਾ ਹੈ ਔਰ ਸੀਆਈ ਦੀ ਜਿਹੜੀਆਂ ਟੀਮਾਂ ਨੇ ਉਹ ਲੱਗੀਆਂ ਹੋਈਆਂ ਨੇ, ਔਰ ਮੈਂ ਜਿਹੜੀ ਇੱਕ ਵੀਡੀਓ ਵੀ ਜਿਹੜੀ ਆ ਉਹ ਪੁਲਿਸ ਨੂੰ ਦਿੱਤੀ ਹੈ, ਜਿਹਦੇ ਵਿੱਚ ਕਿ ਗੱਡੀ ਪਛਾਣ ਜਿਹੜੀ ਵਾਈਟ ਕਲਰ ਦੀ ਕਰੇਟਾ ਤੋਂ ਹੋਈ। ਮੈਨੂੰ ਇਸ ਤੋਂ ਪਹਿਲਾਂ ਜਦੋਂ ਇਲੈਕਸ਼ਨ ਸੀਗੇ ਮਿਊਨਿਸਪਲ ਕਮੇਟੀ ਦੇ, ਉਦੋਂ ਵੀ ਜਿਹੜੀ ਆ ਉਹ ਗੈਂਗਸਟਰ ਨਾਲੋਂ ਥ੍ਰੈਟ ਆਈ ਸੀ, ਮੈਂ ਉਹ ਪੁਲਿਸ ਨੂੰ ਉਦੋਂ ਵੀ ਦੱਸਿਆ। ਔਰ ਮੈਨੂੰ ਕੱਲੇ ਨੂੰ ਨਹੀਂ, ਇੱਥੇ ਥਾਣਿਆਂ ਦੇ ਉੱਤੇ ਹਮਲੇ ਹੋ ਰਹੇ ਨੇ। ਇੱਥੇ ਸ਼ਰੇਆਮ ਜੀਰੇ ਇੱਕ ਕੁਲਵਿੰਦਰ ਸਿੰਘ ਨਾਮ ਦਾ ਲੜਕਾ ਜਿਹੜਾ ਸ਼ਰੇਆਮ ਜੀਰੇ 'ਚ 200-250 ਗੋਲੀ ਜਿਹੜੀ ਬਾਜ਼ਾਰ ਦੇ ਵਿੱਚ ਚੱਲੀ ਹੈ, ਔਰ ਜਿਹਦੇ ਵਿੱਚ ਜਿਹਦਾ ਅੱਜ ਭੋਗ ਸੀ, ਔਰ ਉਹਨਾਂ ਨੇ ਵੀ ਦੱਸਿਆ ਕਿ ਕੱਲ ਦੀ 5 ਵਜੇ ਦੀਆਂ ਤਿੰਨ ਗੱਡੀਆਂ, ਇੱਕ ਕਰੇਟਾ ਔਰ ਇੱਕ ਸਵਿਫਟ ਔਰ ਇੱਕ ਹੋਰ ਗੱਡੀ, ਜਿਹੜੀਆਂ ਤਿੰਨ ਗੱਡੀਆਂ ਜਿਹੜੀਆਂ ਕਿ ਕੱਲ ਦੀਆਂ ਉਹ ਉਹਦੇ ਭਰਾ ਨੂੰ ਵੀ ਲੱਭ ਰਹੀਆਂ ਨੇ। ਔਰ ਇਹ ਵੀ ਜਿਹੜੀ ਰਾਤੀ ਗੱਡੀ ਨੇ ਫਾਇਰਿੰਗ ਕੀਤੀ, ਇਹ ਵੀ ਇੱਕ ਕਰੇਟਾ ਗੱਡੀ ਸੀ।